ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਤੇ ਵੀਰ ਨੇ ਟੋਟਲ ਪੰਜ ਵਹਿੜਾਂ ਤੇ ਦੋ ਮੱਝਾਂ ਸੇਲ ਕਰਨੀਆਂ, ਬਹੁਤ ਚੰਗੀਆਂ ਸੋਹਣੀਆਂ ਸੁਨੱਖੀਆਂ। ਇੱਕ ਗਾਂ ਸੂਈ ਤਾਜੀ ਤੇ ਇੱਕ ਮੱਝ ਸੂਈ ਆ ਜੀ, ਤੇ ਬਾਕੀ ਸਾਰੇ ਤੋਕੜ ਆ। ਤੇ ਮੱਝ ਵੀਰ ਦੱਸਦਾ ਕਿ ਤੋਕੜ ਗੱਭਣ ਆ ਇੱਕ, ਤੇ ਬਹੁਤ ਚੰਗੀਆਂ ਸੋਹਣੀਆਂ ਸੁਨੱਖੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਭਿੰਡਰ ਸਾਹਿਬ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਕਿਰਪਾ ਭਿੰਡਰ ਸਾਹਿਬ ਤੁਹਾਡੀ, ਤੁਸੀਂ ਸੁਣਾਓ?
ਵਧੀਆ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਹੈਗੇ ਵੀਰ ਜੀ ਅੱਠ ਦਸ ਆਪਣੇ ਕੋਲ।
ਠੀਕ ਹੈ ਜੀ। ਤੇ ਕਿੰਨੀਆਂ ਮੱਝਾਂ ਤੇ ਕਿੰਨੀਆਂ ਗਾਵਾਂ ਜੀ?
ਦੋ ਮੱਝਾਂ ਵੀਰ ਜੀ ਤੇ ਸੱਤ ਗਾਵਾਂ ਜੀ।
ਹਾਂਜੀ, ਤਾਜ਼ੀਆਂ ਸੂਈਆਂ ਕਿੰਨੀਆਂ?
ਤਾਜੀ ਸੂਈ ਹੈ ਵੀਰੇ ਇੱਕ ਗਾਂ ਤੇ ਇੱਕ ਮੱਝ ਜੀ ਤਾਜੀ ਸੂਈ।
ਠੀਕ ਆ। ਬਾਕੀ ਤੋਕੜਾਂ?
ਬਾਕੀ ਤੋਕੜਾਂ ਦੇਵਾਂਗੇ ਵੀਰ ਜੀ ਆਪਾਂ।
ਠੀਕ ਆ। ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ।
ਨਾਮ ਮੇਰਾ ਪ੍ਰਭ ਜੀ, ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ। ਇਹ ਵੀਰ ਜੀ ਤਰਨਤਾਰਨ ਬਾਬਾ ਨੋਹਰ ਸਿੰਘ ਸਮਾਧ ਨਾਲ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਮੇਰਾ ਵਰਪਾਲ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਪਹਿਲਾ ਮਾਲ ਦੂਰ ਹੀ ਘਰ ਤੱਕ ਨੇੜੇ ਰਹਿ ਗਿਆ
ਕਿਰਪਾ ਬਾਬੇ ਨਾਨਕ ਦੀ ਵੀਰ, ਸਾਰੇ ਭੈਣ ਭਰਾ ਜਿੰਨੇ ਪਿਆਰ ਕਰਨ ਵਾਲੇ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਬੜੀ ਮਿਹਰਬਾਨੀ ਭੈਣ ਭਰਾਵਾਂ ਦੀ ਵੀਰ, ਬੜੀ ਦੂਰ ਦੂਰ ਤੱਕ ਮਾਲ ਚਲ ਗਿਆ ਵਾ।
ਜੀ।
ਤੇ ਬਾਕੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਤੁਸੀਂ ਵੀਰ ਜੀ ਇਹੋ ਬੇਨਤੀ ਕਰਦੇ ਭੈਣ ਭਰਾਵਾਂ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਵੀਰ ਜੀ, ਇੱਥੇ ਆਪਣੀ ਚਵਾਈ ਕਰਕੇ ਖੜੋ, ਤੇ ਪਿਆ ਕੋਈ ਹੈ ਨਹੀਂ ਤਿੱਪਣ ਵਾਲੀ, ਕੋਈ ਆਪਣੇ ਪਾਉਣੀ ਨਹੀਂ।
ਜੀ
ਚਲੋ ਮੇਰੇ ਕੋਲ ਨਹੀਂ ਤਿੱਪਣ ਵਾਲੀ, ਕਿਸੇ ਵੀਰ ਕੋਲ ਲੈਂਦੇ ਉਹਦੇ ਕੋਲ ਤਿੱਪ ਕੇ ਖੜਿਆ ਕਰੋ।
ਜੀ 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 ਜੀ
ਬਾਅਦ 'ਚ ਕੋਈ ਥਾਣ ਦਾ ਵੱਧ ਘੱਟ ਉਹ ਬਾਅਦ ਦਾ ਗਰੰਟੀ ਕੋਈ ਨਹੀਂ ਹੁੰਦੀ ਵੀਰ ਜੀ। ਇੱਥੇ ਸੂਈਆਂ ਸਵਾਈਆਂ ਸਾਰੀਆਂ ਆਪਣੀ ਚੋਗੇ ਤਸੱਲੀ ਕਰਕੇ ਖੜੋ।
ਬਿਲਕੁਲ ਬਿਲਕੁਲ ਜੀ,
ਦੁੱਧ ਕਿਲੋ ਖੰਡ ਦਾ ਫਰਕ ਹੋਵੇ ਤੇ ਵੀਰ ਅਗਲੇ ਛੱਡ ਜਾਓ, ਜੇ ਵੱਧ ਹੋਵੇ ਤੇ ਲੈ ਜਾਓ, ਨਾ ਹੋਵੇ ਇੱਥੇ ਵਧੀਆ ਅਗਲੇ ਕਿੱਲੇ ਦੇ।
ਤਸੱਲੀ ਕਰਨ ਜੀ। ਹਾਂਜੀ ਹਾਂਜੀ,
ਕੋਈ ਵੀ ਡੰਗਰ ਹੋਵੇ ਕਿਤੇ ਵੀ ਖਰੀਦਣਾ ਮੇਰੇ ਵੀਰ ਚੋਗੇ ਖਰੀਦੋ, ਬਾਅਦ ਦਾ ਲਾਮਾ ਕੋਈ ਨਹੀਂ ਕਿਸੇ ਨੂੰ ਵੀ।
ਠੀਕ ਆ। ਤੇ ਸ਼ੁਰੂਆਤ ਸ਼ੁਰੂਆਤ ਕਰੀਏ ਜਰਸੀ ਤੋਂ।
ਇਹ ਸਾਰੀਆਂ ਚੀਜ਼ਾਂ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਇਹ ਤਾਜੀ ਸੂਈ ਵੀਰ ਜੀ, ਸੂਆ ਵੀਰ ਜੀ ਸਵੇਰੇ ਸੂਈ ਹੈ ਤਾਜੀ ਦੇ।
ਤਾਜੀ ਸੂਈ, ਕਿੰਨੇ ਦਿਨਾਂ ਦਾ ਸੂਆ ਗਿਆ ਜੀ? ਅੱਜ ਹੀ ਸੂਈ ਆ। ਤੇ ਲਈ ਵੇਖੋ ਕੀ ਫਿਰਦੀ ਆ, ਵੇਖੋ ਕਰੋ ਚੈੱਕ ਹਵਾਨਾ, ਆ ਹਵਾਨਾ ਚੈੱਕ ਕਰੋ, ਬਹੁਤ ਹੀ ਸੋਹਣਾ ਤਿਆਰ ਕੀਤਾ।
ਮਾਲਕ ਦੀ ਕਿਰਪਾ ਵੀਰ ਪੂਰੀ ਫੁੱਲ ਕੇ।
ਤੇ ਬੱਚਾ ਮਗਰ ਵੱਛਾ ਕਿ ਵੱਛੀ?
ਚੋਬਰ ਚੋਬਰ ਵੀਰ ਜੀ ਬੱਚਾ ਜੇ ਮਗਰ।
ਆਹ ਵੇਖੋ ਵੱਛਾ ਵੀ ਅਜੇ ਤਾਜ਼ਾ ਹੀ ਆ, ਕੂਲਾ ਹੀ ਆ ਅਜੇ। ਆਹ ਕਰੋ ਚੈੱਕ।
ਉਹ ਲਿਬੜ ਗਿਆ ਵੀਰ, ਗੋਹੇ 'ਚ ਡੇ ਪਿਆ ਸੀ, ਮੈਂ ਮਾੜਾ ਪਾਣੀ ਮਾਰ ਦਿੱਤੇ।
ਠੀਕ ਠੀਕ ਆ।
ਇਹ ਵੇਖੋ ਵਿੱਕੀ, ਬਾਕੀ ਵੀਰ ਜੀ ਆਹ ਨਾੜੂ ਵੇਲੋ ਗਿੱਲਾ ਜੇ ਨਾ ਕੋਈ ਸੁੱਕਾ ਵਾ, ਨਾੜੂ ਗਿੱਲਾ ਥੱਲੇ ਦੇ।
ਹਾਂਜੀ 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 ਜੀ। ਤੇ ਜਰਸੀ, ਪਿਓਰ ਜਰਸੀ, ਕਾਲੇ ਰੰਗ ਵਾਲੀ ਜਰਸੀ ਹੈ।
ਜਰਸੀ ਜਰਸੀ ਵੀਰ ਜੀ, ਬਾਕੀ ਚਵਾਈ ਚੁਈ ਬੜੀ ਸੋਹਣੀ ਹੈ ਜੀ ਗਾਂ ਦੀ।
ਠੀਕ ਆ। ਤੇ ਵੀਰ ਜੀ ਕੱਢਿਆ ਬੋਲਾ ਬੂਲਾ ਕਿ ਨਹੀਂ ਅਜੇ?
ਬੋਲਾ ਕੱਢਿਆ ਵੀਰ ਜੀ, ਸਵੇਰੇ ਚੋਈ ਜੇ ਦੋ ਤਿੰਨ ਕਿਲੋ ਤੇ ਸ਼ਾਮਾਂ ਨੂੰ ਚਵਾਈ ਕਰਨੀ ਹੈ ਵੀਰ ਜੀ ਦੇ।
ਹਾਂਜੀ, ਠੀਕ ਆ,
ਤੇ ਬਾਕੀ ਚਲੋ ਮਾਲਕ ਦੀ ਕਿਰਪਾ ਨਾਲ ਸੋਹਣੀ ਬਣ ਗਈ ਗਾਂ, ਦੋ ਚਾਰ ਕਿਲੋ ਫੇਰ ਕੱਢੂਗੀ ਇਹਦੇ ਬੰਦ।
ਠੀਕ ਆ। ਆਹ ਵੇਖੋ ਕਰੋ ਚੈੱਕ।
ਆ ਲੱਡੂ ਫੜੀ, ਬੱਚਾ ਫੜੀ ਮਾਰਿਆ ਛੱਡ ਦੇ ਗਾਂ ਨੂੰ।
ਚਵਾਈ ਚ ਵੀ ਬੜੀ ਸੋਹਣੀ ਵੀਰ ਜੀ। ਬਾਕੀ
ਠੀਕ ਆ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਸੀ ਅਠਾਰਾਂ ਕਿਲੋ ਚੋਇਆ ਵਾ, ਤੇ ਬਾਕੀ ਮੈਂ ਚਲੋ ਚੌਦਾਂ ਪੰਦਰਾਂ ਕਿਲੋ ਦੁੱਧ ਕਰ ਜੂਗੀ, ਬੜੇ ਰਮਾਨ ਨਾਲ ਕਰ ਜੂਗੀ।
ਹਾਂਜੀ। ਬਾਕੀ ਪੂਰੀ ਸੋਹਣੀ ਆ ਜੀ।
ਸਾਫ ਹੈ ਵੀਰ ਜੀ, ਗਾਂ ਸਾਫ ਹੈ, ਥਣ ਭਾਂਡਾ ਸਾਫ ਹੈ।
ਹਾਂਜੀ, ਤਾਜੀ ਸੂਈ ਦਾ ਕਰਕੇ ਥੋੜੀ ਲਿੱਸੀ ਜ਼ਰੂਰ ਲੱਗਦੀ ਹੋਊਗੀ, ਲੱਪੇ ਦੇ ਵਿੱਚ ਆ ਜਾਂਦਾ।
ਲਿੱਸੀ ਵੀਰ ਜੀ ਲੱਪੇ ਲੱਗ ਗਿਆ ਡੰਗਰ, ਚਲੋ ਦੋ ਚਾਰ ਦਿਨ ਪੱਠੇ ਪੁੱਠੇ ਖਾ ਕੇ ਸੈੱਟ ਹੋ ਜੂਗੇ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਬਾਕੀ ਹਵਾਨਾ ਤੁਸੀਂ ਆਪ ਚੈੱਕ ਕਰ ਲਓ, ਥਣ ਦਾ ਗੈਪ ਚੈੱਕ ਕਰ ਲਓ।
ਬਾਕੀ ਵੀਰ ਜੀ ਥਣ ਥੁਣ ਵਿਖਾ ਦਿਓ, ਇੱਕ ਨਾ ਪਸਮਾ ਕਰ ਗਈ ਗਾਂ, ਮੋਟਾ ਥਣ ਮੁੱਠੀ ਵਾਲਾ ਵੇਖੋ, ਮੁੱਠੀ ਤੋਂ ਬਾਹਰ ਜਾਂਦਾ ਥਣ।
ਹਾਂ, ਥਣ ਪੂਰਾ ਮੋਟਾ ਥਣ ਲੱਗਾ ਪੂਰਾ। ਆਹ ਵੇਖੋ, ਕਰੋ ਚੈੱਕ ਜੀ, ਬਹੁਤ ਹੀ ਸੋਹਣਾ ਥਣ ਲੱਗਾ ਜੀ।
ਬਾ ਬਾਬਾ ਨਾਨਕ ਧੰਨ ਗੁਰੂ ਨਾਮ ਦਾ।
ਬਾਕੀ ਚਵਾ ਚੈੱਕ ਕਰ ਲਓ, ਚਵਾ ਵੀ ਬੜਾ ਸੋਹਣਾ ਲੱਗਾ ਜੀ ਵੈੜ ਨੂੰ। ਸੂਆ ਵੀਰ ਜੀ ਇਹਦਾ ਕਿੰਨਵਾਂ ਵਾ
ਸੂਆ ਵੀਰ ਜੀ ਘਰ ਵਾਲੇ ਦੂਜਾ ਦੱਸਦੇ, ਆਪਾਂ ਤੀਜਾ ਦੱਸ ਕੇ ਦੇਵਾਂਗੇ।
ਜੀ?
ਆ ਧਾਰਾਂ ਵਿਖਾ ਦਿਓ ਵੀਰਾਂ ਨੂੰ, ਮੈਂ ਬਹੁਤ ਸੋਹਣੀ ਧਾਰ ਜੀ।
ਧਾਰ ਬੜੀ ਸੋਹਣੀ ਆ ਜੀ, ਚਾਰੇ ਥਣ ਇੱਕੋ ਜਿਹੇ ਆ, ਵੇਖੋ ਕਰੋ ਚੈੱਕ ਜੀ।
ਬਾਕੀ ਸਾਰੇ ਬੰਨੇ ਘੁਮਾ ਐ, ਕੋਈ ਦੁੱਧ ਵੀ ਚਿੱਟਾ ਵੀਰ ਜੀ, ਬੜਾ ਚਿੱਟਾ ਹੁੰਦਾ ਇਹਦਾ।
ਜੀ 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 ਜੀ, ਠੀਕ ਆ। ਤੇ ਤੋਰੀਏ ਵੀਰ ਜੀ ਇਹਨੂੰ।
ਦੋ ਤੋਰ ਦੇ ਵੀਰ, ਤੋਰ ਦੇ ਲੜਿਆ।
ਆ ਵੇਖੋ ਜੀ, ਤੋਰ ਕੇ ਦਿਖਾਉਣੇ ਆ। ਜਰਸੀ ਆ ਜੀ ਪਿਓਰ, ਸੋਹਣੀ ਸੁਨੱਖੀ, ਬਹੁਤ ਚੰਗੀ ਆ ਜੀ।
ਬਾਕੀ ਵੀਰ ਯੇਰ ਜਰ ਜਿਹੜੀ ਵੀਡੀਓ ਸਾਰੀ ਆਪਣੀ ਹੈਗੀ ਜੀ, ਯੇਰ ਜੂਰ ਹੋ ਕੇ ਆਇਆ ਬਾਲ ਦਾ ਇਹ ਤਾਂ ਪਾਇਆ ਨਹੀਂ।
ਠੀਕ ਆ। ਆ ਜਾ ਲੱਡੂ ਵੀਰ। ਬਾਕੀ ਕੈਮ ਆ ਪੂਰੀ, ਕੋਈ ਐਡੀ ਲਿੱਸੀ ਨਹੀਂ ਗੀ। ਇਹ ਸੂ ਦੇ ਵਿੱਚ ਆਈ ਆ ਤਾਂ ਕਰਕੇ ਥੋੜਾ ਜ਼ਰੂਰ ਲਿੱਸਾਪਨ ਲੱਗਦਾ ਹੋਊਗਾ।
ਲਿੱਸਾ ਮਨ ਲੱਗਦਾ ਥੋੜਾ ਵੀਰ ਸੂਦਾ ਕਰਕੇ ਹੋ ਗਿਆ, ਤੁਹਾਨੂੰ ਪਤਾ ਸੂਣਾ ਡੰਗਰ ਦਾ ਜਾਨ ਨਿਕਲ ਜਾਂਦੀ ਹੈ ਕਰਾਂ ਦੇ।
ਹਾਂ, ਸੂਆ ਥੋੜਾ
ਤੁਸੀਂ ਹਿਸਾਬ ਲਾਓ ਦਸ ਬਾਰਾਂ ਕਿਲੋ ਜੇਰ ਹੋਊਗੀ, ਪੰਜੀ ਤੀਹ ਕਿਲੋ ਦਾ ਬੱਚਾ ਆ ਗਿਆ ਬਾਹਰ, ਤੇ ਡੰਗਰ ਚਾਰਾ ਦਾ ਖਿੱਚਿਆ ਜਾਂਦਾ।
ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਤੇ ਚਵਾਈ ਵੀਰ ਜੀ ਰੱਸੀ ਪਾ ਕੇ ਵੀ ਕਰਨੀ ਪਊ?
ਨਹੀਂ ਵੀਰ ਜੀ ਰੱਸੀ ਪਾ ਗਿਆ, ਆਪਾਂ ਨੇ ਇੱਕੋ ਚਵਾਈ ਕੀਤੀ ਇਸ ਵੇਲੇ ਤੇ ਦੂਜੀ ਹੁਣ ਧਾਰਾ ਮਾਰੀ ਤੁਹਾਡੇ ਸਾਹਮਣੇ।
ਠੀਕ ਆ। ਤੇ
ਤੇ ਬਾਕੀ ਆਪਣੀ ਰੱਸੀ ਪਾਉਣੀ ਚ ਰੱਸੀ ਕੇ ਭੱਜ ਲਈਏ, ਰੱਸੀ ਪਾਉਣੀ ਚੰਗੀ ਹੁੰਦੀ ਕਿਉਂਕਿ ਹੁਣ ਮੱਛੀ ਮੱਕੀ ਮੱਛਰ ਦਾ ਡਰ ਆ ਗਿਆ ਹੁਣ।
ਹਾਂਜੀ ਜੀ, ਬਾਕੀ ਸੋਹਣੀ ਆ ਪੂਰੀ ਜੀ।
ਸਾਰੀ ਸਾਫ ਹੈ ਵੀਰ ਜੀ, ਇੱਕ ਜੈਡ ਬਲੈਕ ਕਾਲੀ ਹੈਗੇ।
ਹਾਂਜੀ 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 ਹਾਂਜੀ, ਠੀਕ।
ਬਾਕੀ ਚਲੋ ਵੀਰ ਜੀ ਆਪਾਂ ਆਨੇ, ਚਲੋ ਵੀਰ ਨੇ ਅਠਾਰਾਂ ਚੋਇਆ ਹੋਊਗਾ, ਆਪਾਂ ਵੀਰ ਜੀ ਚੌਦਾਂ ਪੰਦਰਾਂ ਕਿਲੋ ਆਨੇ ਚਵਾਊਗੀ।
ਚੌਦਾਂ ਪੰਦਰਾਂ ਕਿਲੋ ਇਹਦਾ ਜੀ ਜੀ।
ਬਾਕੀ ਆਪਣਾ ਘਰ ਚੋ ਕੇ ਖੜੇ ਵੀਰ, ਸਾਡੇ ਤਾਂ ਇੱਥੇ ਸਰੂ ਚੱਲਦੇ ਪੰਜ ਸੱਤ ਕਿਲੋ ਬੋਲਾ ਹੋਊ ਜਿਹੜਾ, ਕੋਈ ਪੰਜ ਲਾਲੇ, ਕੋਈ ਸੱਤ ਲਾਲੇ, ਕੋਈ ਦਸ ਲਾਲੇ, ਅੱਠ ਕਿਲੋ ਬੋਲਾ ਪੱਕਾ ਹੋਊ ਵੀਰ ਥੱਲੇ।
ਹਾਂਜੀ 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 ਜੀ ਜੀ ਜੀ। ਬਾਕੀ ਮੱਝਾਂ ਵਰਗਾ ਦੁੱਧ ਹੋਣਾ ਤੇ ਮੁੱਲ ਇਹਦਾ ਵੀਰ ਜੀ
ਦੁੱਧ ਮੱਝਾਂ ਵਰਗਾ ਹੋਊ ਵੀਰ ਜੀ ਦਾ। ਮੁੱਲ ਮੈਂ ਨਾ ਵੀਰ ਚਾਲੀ ਹਜ਼ਾਰ ਰੁਪਏ ਕਰ ਲਈਏ,
ਤੇ ਮਾਣ ਤਾਣ ਕਿੰਨਾ ਕਰ ਦੋਗੇ?
ਜਿੱਥੇ ਕਹੇ ਭਿੰਡਰ ਸਾਹਿਬ ਕਰਦਾ, ਕਿਹੜੀ ਗੱਲ ਆਪਾਂ ਤੁਹਾਨੂੰ ਮੋੜ ਦੇਂਗੇ ਤੇ ਦੋ ਹਜ਼ਾਰ ਛੱਡ ਦਾਂਗੇ ਮਾਲਕ।
ਦੋ ਹਜ਼ਾਰ ਕਰ ਦਈਏ, ਮੌਕੇ ਤੇ ਛੋੜ ਕਰ ਦੋਗੇ?
ਕੋਈ ਨਹੀਂ ਭਿੰਡਰ ਸਾਹਿਬ ਕਰ ਦਾਂਗੇ, ਜੋ ਭੈਣ ਭਰਾ ਫੋਨ ਲਾਵੇ ਪਸੰਦ ਕਰੇ, ਬੈਠ ਖੜੇ ਪਸੰਦ ਕਰੇ, ਕੋਈ ਗੱਲ ਨੀ, ਛੱਡ ਦਾਂਗੇ, ਹੋਰ ਕਰ ਦਾਂਗੇ।
ਅਠੱਤੀ ਹਜ਼ਾਰ ਚੋਂ ਛੋੜ ਹੋ ਜੂਗੀ।
ਕੋਈ ਨਹੀਂ ਕਰਦਾ ਭਿੰਡਰ ਸਾਹਿਬ ਕਰਦਾ, ਤੁਹਾਡਾ ਮਾਣ ਰੱਖਾਂਗੇ ਆਪਾਂ।
ਬਾਕੀ ਫੋਨ ਕਰਿਓ, ਸੋਹਣੀ ਸੁਨੱਖੀ ਪੂਰੀ ਆ, ਤਾਜੀ ਤਾਜੀ ਸੂਈ ਆ ਜੀ, ਬਹੁਤ ਚੰਗੀ ਆ ਜੀ।
ਸੋਹਣੀ ਵੈੜ ਵੀਰ ਜੀ, ਭਾਂਡਾ ਭੁੰਡਾ ਸਾਫ ਹੈ ਵੈੜ ਦਾ। ਬਾਕੀ ਚਵਾਚੂ ਸਾਰਾ ਮੱਝਾਂ ਵਰਗਾ ਦਾ।
ਹਾਂਜੀ ਹਾਂਜੀ ਹਾਂਜੀ, ਥਣ ਬੜਾ ਸੋਹਣਾ ਲੱਗਾ। ਅੱਗੇ ਮੱਝ ਦਿਖਾਉਣੇ ਆਪਾਂ। ਝੋਟੀ ਭਾਜੀ ਕਿੰਨਵਾਂ ਸੂਆ ਏ? ਠੰਡੀ ਧੀਰੀ ਆ ਵੇਖੋ, ਕਰੋ ਚੈੱਕ, ਠੰਡੀ ਧੀਰੀ ਜੀ।
ਸੂਆ ਵੀਰ ਜੀ ਪਹਿਲਾਂ ਆਪਣੇ ਹੋ ਗਈ ਝੋਟੀ। ਬਾਕੀ ਵੀਰ ਲੱਤ ਤੋਂ ਲੱਤ ਲਾ ਜੇ, ਕਿਹਦੇ ਘਰ ਜਾ ਕੇ ਲੱਤ ਲਾ ਜੇ, ਪੈ ਕਿਰਾਏ ਸਮੇਤ ਵਾਪਸ ਲਿਆਵਾਂਗੇ।
ਹਾਂਜੀ, ਠੀਕ ਆ।
ਇੱਕ ਡੰਗ ਦਾ ਨਹੀਂ ਮੈਂ ਕਹਿੰਦਾ, ਦੂਜੇ ਡੰਗ ਲੱਤ ਲਵਾ ਜੇ ਤੇ ਝੋਟੀ ਦਾ ਨਾਮ ਲਿਆ ਤੇ ਭਾੜਾ ਪਾ ਕੇ ਚੋਲੇ ਥੱਲੇ ਦੇ।
ਠੀਕ ਆ। ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵਿੱਚ ਸੱਤ ਕਿਲੋ ਹੋ ਗਿਆ ਬੜੇ, ਸੱਤ ਸਾਢੇ ਸੱਤ ਹੋ ਜਾਏ, ਤੁਸੀਂ ਸੱਤ ਕਿਲੋ ਲਾ ਕੇ ਲਓ ਕੋਈ।
ਸੱਤ ਕਿਲੋ। ਤੇ ਮਿਲਦੀ ਇਦਾਂ ਹੀ ਆ ਕਿ ਭਾਣੇ ਤੇ ਵੀ?
ਮੈਂ ਤਾਂ ਤੁਹਾਡੇ ਸਾਹਮਣੇ ਭਿੰਡਰ ਸਾਹਿਬ ਆਪਾਂ ਧਾਰਾਂ ਮਾਰ ਦੇਣੀਆਂ, ਕਿਹੜੀ ਗੱਲ ਹੈ, ਇਦਾਂ ਕੋਈ ਪਰਵਾਹ ਨਹੀਂ, ਕੋਈ ਜਿੱਦਾਂ ਮਰਜ਼ੀ ਝੋਟੀ ਥੱਲੇ ਬਹਿ ਜਾਓ, ਝੋਟੀ ਉਸੇ ਥਾਂ ਆ ਗਈ ਵੇਲੋ।
ਠੀਕ ਆ। ਠੀਕ ਠੀਕ। ਹਾਂਜੀ ਹਾਂਜੀ, ਠੀਕ ਆ। ਤੇ
ਤੇ ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ ਨਹੀਂ ਆ ਜਾਂਦੇ ਵੀ ਸਾਡੀ ਝੋਟੀ ਸਾਫ਼ ਹੈ ਜਾਂ ਕਿੱਦਾਂ, ਆਪਣੀ ਕੋਈ ਇੱਥੇ ਤਸੱਲੀ ਕਰਕੇ ਖੜੇ ਵੀਰ।
ਹਾਂਜੀ, ਨਹੀਂ ਹੁਣ ਦੁੱਧ ਕਿੰਨਾ ਹੋਊਗਾ ਇਹਦੇ ਕੋਲ?
ਦੁੱਧ ਸੱਤ ਕਿਲੋ ਭਿੰਡਰ ਸਾਹਿਬ ਇੱਥੇ ਸੱਤ ਕਿਲੋ ਚਵਾ ਕੇ ਦੇਵਾਂਗੇ ਆਪਾਂ।
ਸੱਤ ਕਿਲੋ। ਠੀਕ ਆ। ਤੋਰ ਵੀਰ ਲੱਡੂ ਇਹਨੂੰ ਥੋੜਾ ਜਿਹਾ। ਆਹ ਵੇਖੋ ਜੀ, ਕਰੋ ਚੈੱਕ, ਝੋਟੀ ਐ ਸੋਹਣੀ ਸੁਨੱਖੀ ਆ, ਜੱਤ ਵਾਲੀ ਆ, ਸੂਆ ਦੂਜਾ ਹੋਊਗਾ ਇਹਦਾ। ਤੇ ਦੁੱਧ ਇਸ ਟਾਈਮ ਤੇ ਜਿਹੜਾ ਸੱਤ ਕਿਲੋ ਇਹਦੇ ਕੋਲ ਤਿਆਰ ਆ, ਜਿਹੜਾ ਚਵਾ ਕੇ ਦੇਣਾ। ਤੇ ਬਾਕੀ ਠੰਡੀ ਧੀਰੀ ਆ, ਮੰਨ ਕੇ ਹੀ ਖੜੇ ਕੋਈ। ਤੇ ਜਿਹੜਾ ਹਵਾਨਾ ਵਾ ਇਹਦਾ ਸੱਜਰਾਂ ਨਾਲੋਂ ਉੱਪਰ ਪਰਾਂ ਕਰਦੀ ਸੱਜਰਾਂ ਨੂੰ।
ਚੋਕੜ ਮਾਰ ਕਰੇ ਸਾਫ ਸੂਫ ਬੜੀ ਵੀਰ, ਸਫਾਈਆਂ ਬੜੀ ਝੋਟੀ,
ਸੋਹਣੀ ਸੁਨੱਖੀ ਪੂਰੀ ਆ, ਥਣ ਬੜਾ ਚੰਗਾ ਲੱਗਾ ਜੀ। ਆਹ ਵੇਖੋ, ਕੁਆਲਿਟੀ ਚੈੱਕ ਕਰੋ,
ਸਫਾਈ ਸਫੂਈ ਬੜੀ ਝੋਟੀ ਦੀ ਵੀਰ ਜੀ। ਬਾਕੀ ਚਲੋ
ਥਣ ਚਾਰੇ ਇੱਕੋ ਜੇ ਤੇ ਗੈਪ ਵੀ ਥਣਾਂ ਦਾ ਚੰਗਾ ਜੀ।
ਐ ਗੈ ਮਾਲਕ ਸੋਹਣਾ ਵੀਰ, ਸੋਹਣੀ ਝੋਟੀ ਵਾਲਾ।
ਹਾਂਜੀ ਹਾਂਜੀ
ਬਾਕੀ ਵੀਰ ਹੜਕੇ ਨੇ ਆਪਣੀ ਸਮਝ ਵੇਖਣੀ ਆ, ਠੀਕ ਆ।
ਹਾਂਜੀ।
ਆਪਾਂ ਦੇਣੀ ਟੋਕਣਾ ਦੇ ਭਾ।
ਸੱਜਰ ਨੇ ਵੀਰ ਦੁੱਧ ਕਿੰਨਾ ਕੁ ਚੋਇਆ?
ਸੱਜਰ ਵੀਰ ਜੀ ਆਪਣੇ ਹੋ ਗਈ ਹੈ ਦੁੱਧ ਨੌ ਕਿਲੋ ਬੋਲਾ ਚਵਾ ਕਲਾਈ ਮੈਂ, ਨੌ ਕਿਲੋ ਬੋਲਾ ਚਵਾ ਕਲਾਈ ਹੈ।
ਅੱਛਾ, ਠੀਕ ਆ।
ਉਦੋਂ ਬੱਚਾ ਮਰ ਗਿਆ ਕਹੀ, ਉਦੋਂ ਧਾਰ ਤੇ ਸੀ, ਉਦੋਂ ਆਪਣੇ ਲਾਗੇ ਵੀਰ ਦੋ ਚਾਰ ਪਿੰਡ ਛੱਡ ਕੇ ਆ, ਉਦੋਂ ਆਪਣੇ ਕੋਲ ਧਾਰ ਤੇ ਗਈ ਹੈ ਝੋਟੀ।
ਅੱਛਾ, ਠੀਕ ਆ।
ਲੈ ਵੈਸੇ ਦੀ ਟੀਕਾ ਨਹੀਂ ਲਵਾਉਗੀ, ਪਹਾੜਾ ਲੈ ਸਕਦੀ ਆ ਅਗਲੇ ਦੇ ਘਰ ਜਾ ਕੇ, ਟੀਕਾ ਨਹੀਂ ਲਵਾਉਗੀ।
ਠੀਕ ਆ। ਠੀਕ ਆ ਜੀ।
ਟੀਕਾ ਲਵਾਵੇ ਇੱਕ ਟਾਈਮ ਚੋਲੇ, ਦੂਜੇ ਟਾਈਮ ਮੈਨੂੰ ਫੋਨ ਕਰਦੇ ਵੀ ਝੋਟੀ ਲੈ ਜਾ ਆਪਣੀ।
ਸੂਈ ਨੂੰ ਵੀਰ ਜੀ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਸੂਈ ਨੂੰ ਵੀਰ ਜੀ ਢਾਈ ਤੋਂ ਤਿੰਨ ਮਹੀਨੇ ਹੋ ਗਏ ਜੀ।
ਢਾਈ ਤੋਂ ਤਿੰਨ ਮਹੀਨੇ ਤੇ।
ਹਾਂਜੀ, ਟੀਕਾ ਵੀ ਲੱਗਾ ਜਿਹਨਾਂ ਕੋਲ ਵੀਹਾਂ ਬਾਈਆਂ ਦਾ ਨਾਲ ਟੀਕਾ ਵੀ ਲੱਗਾ ਜੀ।
ਅੱਛਾ, ਵੀਹ ਬਾਈ ਦਿਨ ਹੋ ਗਏ, ਪੰਜੀ ਦਿਨ ਹੋ ਗਏ ਹੋਣਗੇ ਜਾਂ ਵੀਹ ਬਾਈ ਦਿਨ।
ਹਾਂਜੀ, ਟੀਕਾ ਲੱਗਾ ਵੀਹਾਂ ਬਾਈਆਂ ਦਾ। ਹਾਂਜੀ, ਚਲੋ ਵੀਹ ਲਾ ਲਓ, ਬਾਈ ਲਓ, ਘਰ ਵਾਲੇ ਦੇ ਵੀ ਦੋ ਦਿਨ ਟੀਕਾ ਭਰਿਆ ਵਾ, ਤੁਸੀਂ ਵੀਹ ਲਾ ਕੇ ਚਲੋ ਵੀ।
ਹਾਂਜੀ, ਠੀਕ ਆ।
ਹਾਂਜੀ, ਤੋਕੜ ਗੱਭਣ ਨਹੀਂ ਕਹਿ ਸਕਦੇ ਵੀਰੇ, ਜਿੰਨਾ ਚਿਰ ਡਾਕਟਰ ਪਾਸ ਨਹੀਂ ਕਰਦਾ ਓਨਾ ਚਿਰ ਤੋਕੜ ਗੱਭਣ ਕੋਈ ਨਹੀਂ।
ਆਪਾਂ ਹਾਲੇ ਇਹਨੂੰ ਤੋਕੜ ਗੱਭਣ ਨਹੀਂ ਕਹਿ ਸਕਦੇ। ਠੀਕ ਜੀ ਜੀ। ਬਾਕੀ ਜੇ ਨਿਕਲ ਆਵੇ।
ਜੇ ਨਿਕਲ ਆਵੇ ਨਾ ਵੀਰ, ਝੋਟੀ ਪੈਂਹਠ ਹਜ਼ਾਰ ਦੀ ਵੇਚ ਦਾਂਗੇ। ਜਿੰਨੀਆਂ ਸੀਲੀਆਂ ਸੂਲੀਆਂ ਝੋਟੀ ਨਾ, ਝੋਟੀ ਪੈਂਹਠ ਸਭ ਸੋ ਹੈ ਵੀਰੇ, ਕਮੀ ਨਹੀਂ ਕੋਈ ਝੋਟੀ ਦੀ, ਜੱਤ ਵਾਲੀ ਝੋਟੀ ਹੈ, ਚੰਗੀ ਸਾਫ਼ ਹੈ ਝੋਟੀ ਵੀਰੇ।
ਹਾਂ, ਠੀਕ ਆ। ਬਾਕੀ ਸੋਹਣੀ ਸੁਨੱਖੀ ਵੇਖ ਲਓ ਵੀ ਕਮੀ ਕੋਈ ਨਹੀਂ ਹੈਗੀ ਝੋਟੀ ਦੇ ਵਿੱਚ। ਆਹ ਵੇਖੋ ਜੀ, ਜੱਤ ਵਾਲੀ ਆ, ਸਿੰਗ ਬੜਾ ਸੋਹਣਾ ਲੱਗਾ ਜੀ। ਥਣ ਦੀ ਕੁਆਲਿਟੀ ਇੱਕ ਨਾ ਵੇਖ ਲਓ।
ਥਣ ਵੇਲਾ ਝੋਟੀ ਵਿੱਚ ਉਸੇ ਥਾਂ ਆ ਗਈ ਹੈ।
ਬਾਕੀ ਠੰਡੀ ਧੀਰੀ ਇੰਨੀ ਆ ਕਿ ਜਿਹੜਾ ਮਰਜ਼ੀ ਬਹਿ ਜੇ ਥੱਲੇ। ਜੀ ਦੰਦਾਂ ਚੋਂ ਆ ਕਿੱਦਾਂ ਜੀ?
ਦੰਦਾਂ ਵੀਰੇ ਛਿੱਗੀ ਨਹੀਂ ਹੋਈ ਜੇ, ਬਰਾਬਰ ਨਹੀਂ ਕੀਤੀਆਂ ਦੰਦੀਆਂ, ਦੰਦੀਆਂ ਨਿੱਕੀਆਂ ਦੋ ਮਨੇ ਜੇ।
ਅਜੇ ਚੌਗੀ ਵਾਲੇ ਦੰਦ ਪੂਰੇ ਕੀਤੇ ਆ।
ਚੌਕੀ ਵਾਲੇ ਦੰਦ ਚੁੱਕੇ ਆ, ਕੰਨੀਆਂ ਬਰਾਬਰ ਕੀਤੀਆਂ ਨੇ, ਇਹ ਕਰੂਗੀ ਕਰੇਗਾ ਬਰਾਬਰ ਕਰ ਜੂਗਾ ਸੂਈ ਨੂੰ।
ਬਾਕੀ ਨਸਲ ਵਾਲੀ ਆ, ਉੱਚ ਉੱਚੀ ਹੱਡੀ ਵਾਲੀ, ਸਿੰਗਲ ਹੱਡੀ ਵਾਲੀ ਕਹਿ ਦਿੰਦੇ ਵੀ ਦੁੱਧ।
ਜਾਤ ਪਾ ਦੇ ਝੋਟੀ ਵੀ ਸਾਰੀ ਸਿੰਗਲ ਹੱਡੀ ਵਾਲੀ ਝੋਟੀ ਆ ਵੀਰ ਜੀ।
ਤੇ ਬਾਕੀ ਥਣ ਜਿਹੜਾ ਹਵਾਨਾ ਲੱਗਾ ਉਹਨੂੰ ਕਰ।
ਥਣ ਕੁਆਲਿਟੀ ਵੀਰ ਜੀ, ਬਹਾਨਾ ਵੇਖੋ, ਬਹਾਨਾ ਇਹਦੇ ਸੱਜਣਾ ਦਾ ਹੁੰਦਾ ਵਾ, ਜਿੱਦਾਂ ਤੋਕੜ ਲਈ ਫਿਰਦੀ।
ਹੁਣ ਤੁਸੀਂ ਦੁੱਧ ਦਾ ਮੁੱਲ ਹੀ ਮੰਗਣਾ ਇਹਦਾ ਜਿੰਨਾ ਕੁ ਦੱਸੋ ਫੇ
ਦੁੱਧ ਦਾ ਮੁੱਲ ਵੀਰ ਜੀ, ਦੁੱਧ ਦਾ ਮੁੱਲ ਹੀ ਕੇ ਦੁੱਧ ਮੁੱਲ ਵੀਰ ਜੀ ਮੈਂ ਨਾ ਸੱਠ ਹਜ਼ਾਰ ਕਰ ਦਈਏ,
ਨਾ ਜਾਇਜ਼ ਜਿਹਾ ਕਰੀਏ।
ਜਿੱਥੇ ਤੁਸੀਂ ਕਹੋ ਭਿੰਡਰ ਸਾਹਿਬ ਕਰ ਦਾਂਗੇ।
ਮੈਂ ਕਹਿੰਦਾ ਤਿੰਨ ਹਜ਼ਾਰ ਛੋੜ ਕਰ ਦੇ।
ਪਚਵੰਜਾ ਹੀ ਦੇ ਦਾਂਗੇ ਭਿੰਡਰ ਸਾਹਿਬ, ਉਹ ਚੋਂ ਵੀ ਛੱਡ ਦਾਂਗੇ ਦੋ ਹਜ਼ਾਰ, ਦੋ ਹਜ਼ਾਰ ਛੱਡ ਦਾਂਗੇ ਹੋਰ।
ਮਾਣ ਤਾਂ ਕਿੰਨਾ ਕੁ ਹਜ਼ਾਰ ਹੋਰ ਕਰ ਦੇ ਫੇ।
ਬਵੰਜਾ ਦੀ ਵੀਰੇ ਚੋ ਸੌ ਰੁਪਏ ਛੋੜੀ ਨਹੀਂ ਇਹਨੂੰ।
ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ, ਮੋੜੀ ਨਾ ਵੀਰ ਮੇਰਾ।
ਕੋਈ ਫੋਨ ਕਰੇ ਕੋਈ ਗੱਲ ਨੀ, ਫੇਰ ਵੀ ਦੇ ਦਾਂਗੇ ਭੈਣ ਭਰਾ ਨੂੰ, ਮੋੜਦੇ ਨਹੀਂ ਵੀਰ ਆਪਾਂ ਕਿਸੇ ਨੂੰ। ਦੋ ਕੇ ਦਾ ਤੋਹਫਾ ਦੇਵਾਂਗੇ ਤੋਹਫਾ।
ਬਾਕੀ ਝੋਟੀ ਜਿਹੜਾ ਲੈ ਗਿਆ ਗਾਂ, ਇਦਾਂ ਦੀਆਂ ਝੋਟੀਆਂ ਦੇ ਮੁੱਲ, ਇਦਾਂ ਦੀਆਂ ਝੋਟੀਆਂ ਦੇ ਮੁੱਲ ਵੇਖੀਦੇ ਆ ਵੀ ਲੱਖੋਂ ਬਾਹਰ ਕਰਦੇ ਆ ਕਈ ਵੀਰ।
ਇਹ ਖਰੀ ਝੋਟੀ ਵੀਰ, ਛੜੀ ਖਰੀ ਝੋਟੀ ਆ। ਮੈਂ ਨਾ ਸਾਰੀ ਝੋਟੀ ਸਾਫ ਹੈ ਵੀਰ, ਬਾਕੀ ਰਾਜੀ ਰੂਜੀ ਝੋਟੀ ਸਾਰੀ, ਲਿੱਸੀ ਨਹੀਂ ਹੈਗੀ, ਪੂਰੀ ਕਾਇਮ ਆ ਵੀਰ ਜੀ, ਪੂਰੀ ਕਾਇਮ ਆ।
ਹਾਂਜੀ ਹਾਂਜੀ, ਕਾਇਮ ਆ ਗਏ ਪੂਰੀ। ਠੀਕ ਆ। ਤੇ ਦੂਜੇ ਨੰਬਰ ਵਾਲੀ ਆ ਗਈ ਜਿਹੜੀ।
ਦੂਜੇ ਨੰਬਰ ਵਾਲੀ ਵੀਰ ਜੀ, ਇਹ ਤੇ ਜ਼ਮੀਨ ਅਸਮਾਨ ਦਾ ਫਰਕ ਆ। ਉਹ ਜੇ ਝੋਟੀ ਇਹੋ ਰਾਜੀ ਹੁੰਦੀ ਸਾਂਭੀ ਦੀ ਕਿਸੇ ਨੇ, ਇਹਨੇ ਦੁੱਧ ਬਾਰਾਂ ਤੇਰਾਂ ਕਿਲੋ ਚੋਣਾ ਸੀ, ਹੁਣ ਇਹਨੇ ਵੀਰ ਜੀ ਦਸ ਤੇ ਬ੍ਰੇਕਾਂ ਮਾਰ ਜਣੀਆਂ ਵਾ।
ਹਾਂਜੀ ਹਾਂਜੀ, ਜੀ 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 ਜੀ।
ਤੇ ਹੁਣ ਇਸ ਲਈ ਇਹ ਵੇਲੇ ਹੋਊਗਾ ਸਾਢੇ ਸਾਢੇ ਛੇ ਸੱਤ ਕਿਲੋ ਦੁੱਧ ਹੋਊਗਾ ਇਹ ਵੇਲੇ ਇਹਦੇ।
ਸਾਢੇ ਛੇ ਸੱਤ
ਬੋਲਾ ਲਾ ਕੇ ਚਲੋ ਦੁੱਧ ਲਾ ਕੇ ਕੋਈ ਆਹ ਛੇਵੇਂ ਦਿਨ ਦੀ ਸੂਈ ਜੇ, ਛੇਵੇਂ ਦਿਨ ਦੀ ਸੂਈ ਜੇ ਵੀਰ ਜੀ, ਕੂੜਾ ਬੱਚਾ ਇਹ ਮਗਰ ਚੋਬਰ ਚੋਬਰ ਵੀਰ ਜੀ, ਕੱਟਾ ਮਗਰ ਜੇਗੇ।
ਆ, ਛੇਵਾਂ ਦਿਨ ਹੋ ਗਿਆ ਸੂਈ ਨੂੰ। ਠੀਕ, ਕੱਟਾ ਮਗਰ ਆ ਇਹਦੇ।
ਆਹ ਲੋ ਵੀਰ ਜੀ, ਦੋ ਤੁਹਾਡੇ ਸਾਹਮਣੇ ਆ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ
ਇਹ ਚਲੋ ਬਾਕੀ ਸਾਫ ਆ, ਮੱਝ ਸਾਰੀ ਸਾਫ ਆ
ਜੀ। ਤੇ ਹੁਣ ਦੁੱਧ ਕਿੰਨਾ, ਸੱਤ ਕਿਲੋ ਕਿ ਛੇ ਕਿਲੋ?
ਵੀਰ ਜੀ, ਸਾਢੇ ਛੇ ਕਿਲੋ ਹੋਊ ਜਿਹੜਾ ਚੋਬਰ ਹੋਊਗਾ ਤੇ।
ਸਾਢੇ ਛੇ ਕਿਲੋ ਦੁੱਧ ਆ।
ਹਾਂਜੀ,
ਬਾਕੀ ਆ ਵੇਖੋ ਸੋਹਣੀ ਸੁਨੱਖੀ ਥਾਣ ਵੇਖੋ ਕਿੱਡਾ ਸੋਹਣਾ ਲੱਗਾ ਜੀ।
ਥਣ ਮਾਲਕ ਦੀ ਕਿਰਪਾ ਵੀਰ, ਥਣ ਦਾ ਕਰਕੇ ਤੇ ਮੈਂ ਲੈ ਗਿਆ ਤੇ ਥਣ ਵੇਖ ਤੂੰ ਮੇਰਾ ਵੀਰ, ਕਮਾਲ ਵੇਖ ਤੂੰ ਇਹਦੀ ਥਣ ਵਾਲੀ।
ਆਹ ਵੇਖੋ, ਕਰੋ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਕਰੋ ਵੀਰ ਜੀ, ਤੋਰੋ ਇਹਨੂੰ ਖੋਲ ਕੇ।
ਬਾਕੀ ਮਾਲਕ ਦੀ ਕਿਰਪਾ ਬਾਹਲੀ ਸੋਹਣੀ ਆ ਵੀਰ ਮੱਝ।
ਹਾਂਜੀ ਹਾਂਜੀ, ਸੋਹਣੀ ਸੁਨੱਖੀ ਪੂਰੀ ਆ। ਬਾਕੀ ਇਹ ਥੋੜਾ ਲਿੱਸਾਪਨ ਜ਼ਰੂਰ ਹੈਗਾ ਵਾ ਹਨਾ।
ਲਿੱਸਾ ਬਣਨਾ ਹੁੰਦਾ ਵੀਰ ਜੀ, ਮੱਝ ਪਝੱਤਰ ਹਜ਼ਾਰ ਦੀ ਵੇਚ ਦਿੰਦੇ।
ਜੀ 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 ਜੀ, ਠੀਕ ਆ।
ਤੋਰ ਕੇ ਵਿਖਾਓ ਮੇਰਾ ਵੀਰ, ਕੋਈ ਗੱਲ ਨਹੀਂ, ਮਾਨਦਾਨ ਕਰਾਂਗੇ ਆਪਾਂ, ਲੱਸੀ ਦਾ ਮੁੱਲ ਕਰਨਾ ਵੀਰ ਆਪਾਂ, ਆਪਾਂ ਰਾਜੀ ਦਾ ਮੁੱਲ ਥੋੜੀ ਕਰਨਾ ਵਾ।
ਆਹ ਵੇਖੋ, ਠੀਕ ਆ। ਬਾਕੀ ਸੁਨੱਖੀ ਆ, ਨੀਲੀ ਰਾਵੀ 'ਚ ਵੀ ਪੱਖ ਰੱਖਦੀ।
ਸਾਰੀ ਸਾਫ ਹੈ ਮੱਝ ਵੀਰ ਜੀ, ਸਾਰੀ ਸਾਫ ਹੈ ਇੱਕ।
ਜੀ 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 ਜੀ। ਆਹ ਵੇਖੋ, ਕੱਦ ਕਾਠ ਚੈੱਕ ਕਰ ਲਓ। ਇਹ ਇਹ ਵੀ ਸਿੰਗਲ ਹੱਡੀ ਦੀ ਆ।
ਬਾਕੀ ਭੈਣ ਭਰਾਵਾਂ ਨੂੰ ਬੇਨਤੀ ਆ, ਸਿੰਗਲ ਹੱਡੀ ਦੀ ਮੱਝ ਚਲੋ ਵੀਰ ਜੀ, ਮੈਂ ਨਹੀਂ ਤਾਂ ਬਾਰਾਂ ਚ ਪਾਈ ਜਾਓ, ਤੇਰਾਂ ਚ ਪਾਈ ਜਾਓ, ਦਸ ਕਿਲੋ ਤੋਂ ਨਹੀਂ ਮੱਝ ਮਰਦੀ।
ਠੀਕ ਆ ਜੀ। ਬਾਕੀ ਸਿੰਗ ਸੁੰਗ ਵੀ ਕੁੰਡਾ ਸੋਹਣਾ ਲੱਗਾ ਜੀ।
ਸਿੰਘ ਸੁੰਗ ਸੋਹਣਾ ਸਾਫ ਆ ਮੱਝ ਵੀਰ ਜੀ।
ਜੀ ਆਹ ਵੇਖੋ, ਕਰੋ ਚੈੱਕ ਜੀ ਸਿੰਗ ਦੀ ਕੁਆਲਿਟੀ।
ਚਲੋ ਜਿੰਨਾ ਚਿਰ ਰਾਜੀ ਰੂਜੀ ਹੋ ਗਈ ਮੱਝ ਵੀਰ ਜੀ, ਮੱਝ ਨੂੰ ਦੁੱਧ ਵੱਧ ਜਾਣਾ ਵਾ।
ਹਾਂਜੀ ਹਾਂਜੀ,
ਗਾੜੀ ਸਿਆਲ ਆ ਗਿਆ ਨਾ, ਸਿਆਲ ਚ ਡੰਗਰ ਰਾਜੀ ਹੁੰਦਾ ਹੁੰਦਾ।
ਕੱਦ ਕਾਠ ਵੀ ਸੋਹਣਾ ਵਾ, ਬੇਲ ਵੀ ਕਾਫੀ ਲੰਮੀ ਆ।
ਕੱਦ ਕਾਠ ਵੀਰ ਪੱਧਰਾ ਨਾਰਮਲ ਕੱਦ ਆ, ਆਪਾਂ ਕਿਹੜਾ ਜ਼ੂਮ ਕਰਨੇ ਆ।
ਹਾਂਜੀ ਹਾਂਜੀ, ਤੋਰ ਦੋ ਜੀ। ਆਹ ਵੇਖੋ, ਕਰੋ ਚੈੱਕ।
ਖਾਣੇ ਦੀ ਬਾਤ
ਆ ਜਾਓ, ਲੈ ਆਓ ਜੀ। ਬਾਕੀ ਹਵਾਨਾ ਬੜਾ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਵੇਖੋ ਜੀ। ਸੂਆ ਵੀਰ ਜੀ ਦਾ ਕਿੰਨਾ ਹੋਊਗਾ
ਸੂਆ ਵੀਰ ਜੀ ਘਰ ਵਾਲੇ ਦੇ ਪਹਿਲਾਂ ਦੱਸਦਾ ਜਿਹੜਾ ਦੋਏ, ਦੂਜਾ ਲਾ ਲੇ ਕੋਈ ਤੀਜਾ ਲਾ ਲੇ ਕੋਈ ਆਪਣੀ ਸਮਝ ਸਮਝ ਵੀਰ, ਸੋਹਣਾ ਸਾਰਾ ਸਾਰੀ ਮੱਝ ਸਾਫ ਹੈ ਵੀਰ, ਥੋੜੀ ਬਾਰ ਲਿੱਸਾ ਪਾਣਿਆ, ਬਾਕੀ ਮੱਝ ਸਾਰੀ ਸਾਫ ਹੈ ਵੀਰ,
ਜੀ? ਬਾਕੀ ਸਿੰਗ ਸੁੰਗ ਬੜਾ ਸੋਹਣਾ ਲੱਗਾ ਵਾ, ਕੁਆਲਿਟੀ। ਜੀ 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 ਜੀ, ਬਹੁਤ ਬਿਲਕੁਲ ਸੋਹਣੀ ਸੁਨੱਖੀ, ਅੱਖ ਬੜੀ ਸੋਹਣੀ ਆ ਜੀ।
ਸਾਫ ਮੱਝ ਵੀਰ ਸਾਰੀ ਸਾਫ ਆ। ਤੇ ਬਾਕੀ ਵੀਰ ਆਹ ਚੀਜ਼ ਨਾ ਜਿਹੜੀ, ਆਹ ਚੀਜ਼ ਨਹੀਂ ਲੱਭਦੀ ਜੀ, ਆਹ ਚੀਜ਼ ਨਹੀਂ ਲੱਭਦੀ ਵੀਰ ਜੀ।
ਆਹ ਵੇਖੋ ਠੰਡੀ। ਹਾਂਜੀ ਹਾਂਜੀ, ਬਹੁਤ ਬਿਲਕੁਲ ਠੰਡੀ ਹੈਗੇ।
ਆਹ ਵੇਖੋ, ਭਾਵੇਂ ਗਾਂ ਵਾਂਗੂ ਮਸਾਲਾ ਦੀ ਜਾ ਵੀਰ, ਇਹ ਕਿਤੇ ਕਿਸੇ ਕਰਮਾਂ ਵਾਲੇ ਨੇ ਮਸਾਲਾ ਦਿੱਤਾ ਹੀ ਨਹੀਂ ਇਹਨੂੰ ਵੇ ਹੈ ਕੋਈ ਮਤਲਬ ਕਿਤੇ ਤੇ ਮੱਝ ਮੂੰਹ ਪੁੱਟ ਜੇ ਕਿਤੇ, ਆਹ ਚੀਜ਼ਾਂ ਨਹੀਂ ਲੱਭਦੀਆਂ ਵੀਰ।
ਹਾਂਜੀ ਹਾਂਜੀ ਹਾਂਜੀ, ਠੀਕ। ਹਾਂਜੀ ਜੀ ਜੀ ਹਾਂਜੀ।
ਕਰੀਏ ਕੀ, ਦੱਸੀਏ ਕਿੰਨੂੰ ਕਿੰਨੂੰ ਹੁਣ।
ਤਾਂ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀਰ ਜੀ ਪਝੱਤਰ ਹਜ਼ਾਰ ਰੁਪਈਆ,
ਮਾਣ ਤਾਣ ਕਿੰਨਾ ਕਰ ਦੋ?
ਜਿੱਥੇ ਕਹੋ ਕਰਦਾ ਭਿੰਡਰ ਸਾਹਿਬ।
ਪੰਜ ਢਾ ਦਈਏ,
ਦਸ ਛੱਡ ਦਈਏ ਫਿਰ ਖੋਜੇ
ਮਰਜ਼ੀ ਵੇਖੋ ਜੀ ਆਪਣੀ।
ਦਸ ਛੱਡ ਦਾਂਗੇ ਭਿੰਡਰ ਸਾਹਿਬ।
ਪੈਂਹਠ ਹਜ਼ਾਰ ਦੀ, ਸੱਠ ਹਜ਼ਾਰ ਚ ਛੋੜ ਕਰ ਦੋਗੇ?
ਸੱਠ ਹਜ਼ਾਰ ਦੀ। ਹਾਂ ਨਾ, ਉਹ ਚ ਹਜ਼ਾਰ ਰੁਪਏ ਛੋੜ ਕਰਾਂਗੇ ਜੀ, ਇੱਕ ਘੱਟ ਸੱਠ ਦੀ।
ਇੱਕ ਘੱਟ ਸੱਠ ਦੀ। ਬਾਕੀ ਫੋਨ ਕਰੇ ਜਿਹਨੂੰ ਪਸੰਦ।
ਉਹ ਫੋਨ ਲਾਵੇ ਦੇ ਕੇ ਤੋਰੂੰਗਾ, ਨਾ ਨਹੀਂ ਕਰਦਾ ਕਿਸੇ ਨੂੰ ਵੀ, ਦੇ ਕੇ ਤੋਰੂ ਮੱਝ।
ਠੀਕ ਆ ਜੀ। ਅੱਗੇ ਗਾਂ ਆ ਗਈ ਕਿ ਵਹਿੜ ਆਏ?
ਵੀਰ ਜੀ ਗਾਂ ਲਾ ਲਓ, ਵੈੜ ਲਾ ਲਓ, ਪਹਿਲਾ ਸੂਆ ਜੇ ਬੱਚੀ ਜੇ, ਠੀਕ ਆ, ਪਹਿਲਾ ਸੂਆ ਸੂਈ ਜੇ, ਤੋਕੜ ਜੇ, ਪਤਾ ਹੀ ਨਹੀਂ ਵੀਰ ਆਪਾਂ ਨੂੰ, ਆਪਾਂ ਨੂੰ ਨਹੀਂ ਪਤਾ ਕੀ ਗੱਲ ਦਾ।
ਠੀਕ ਆ। ਪਹਿਲਾ ਸੂਆ ਸੂਈ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ? ਠੀਕ ਆ। ਤੇ ਦੁੱਧ?
ਦੁੱਧ ਇਹ ਵੇਲੇ ਹੋਊਗਾ ਸੱਤ ਵਜੇ, ਸਾਢੇ ਸੱਤ ਵਜੇ, ਤੁਸੀਂ ਸੱਤ ਕਿਲੋ ਗਰੰਟੀ ਹੋਊਗੀ ਆਪਣੀ।
ਠੀਕ ਆ ਜੀ। ਤੋਰੀਏ ਵੀਰ ਜੀ ਇਹਨੂੰ।
ਗਰੰਟੀ ਰੁਪਈਏ ਦੀ ਨਹੀਂ ਜੇ, ਕਿਉਂ ਇੱਥੇ ਆਣੇ ਚੋਗੇ ਖੜੇ ਕੋਈ ਵੀ, ਗਰੰਟੀ ਨਹੀਂ ਆਪਣੀ ਰੁਪਈਏ ਦੀ ਹੈਗੀ
ਠੀਕ ਆ। ਵੀ ਸੱਤ ਕਿਲੋ ਦੁੱਧ ਦਊਗੀ ਤਾਂ ਹੈਗੀ ਨਾ?
ਵੀਰ। ਦਊਗੀ ਤੇ ਲੈ ਜੇ, ਕੋਈ ਪੈਸੇ ਦੇ ਖੜਨੀ, ਕਹਿੰਦੇ ਫ੍ਰੀ ਥੋੜੀ ਖੜਨੀ ਆ।
ਜੀ ਜੀ। ਇਹ ਚੀਜ਼ ਦੀ ਤਾਂ ਆਪਾਂ ਮਾੜਾ ਇੱਥੇ ਚਵਾ ਕੇ ਦੇ ਦਿਓ ਤੁਸੀਂ।
ਮੈਂ ਨਾ ਵੀਰ ਨਾ ਚਵਾਉਂਗਾ ਤੇ ਫੇਰ ਕਿਹੜੀ ਗੱਲ ਹੋਈ?
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਪਤਾ ਲੋਕੀ ਕਮੈਂਟਾਂ 'ਚ ਬਾਹਰ ਆਖ ਦਿੰਦੇ ਆ ਉਹ ਆ ਜੋ ਆ, ਬਾਕੀ ਵੀਰ ਆਪਣੀ ਚਵਾ ਕੇ ਚੀਜ਼ ਚਵਾ ਕੇ ਖੜੋ, ਤਸੱਲੀ ਕਰਕੇ ਖੜੋ, ਸਾਡੀ ਰੁਪਈਏ ਦੀ ਗਰੰਟੀ ਨਹੀਂ ਹੈਗੀ।
ਜੀ ਜੀ। ਤਸੱਲੀ ਕਰਕੇ ਖੜੇ ਹਨਾ। ਜੇ ਅਗਲਾ ਸੱਤ ਕਿਲੋ ਚੋ ਹੋਊਗਾ ਤੇ ਚੋ ਕੇ ਲੈ ਜੇ, ਜੇ ਨਾ ਹੋਊਗਾ ਤਾਂ ਇੱਥੇ ਰਹਿਣ ਦੇ।
ਜੇ ਵੀਰ ਛੇ ਦੇ ਜੂਗੀ ਮੇਰੇ ਘਰੇ ਬੰਨ ਦੇ ਬੱਜੀ ਰਹਿਣ ਦੇ, ਬਾਈ ਦਾ ਲਾਮਾ ਕੋਈ ਨਹੀਂ ਜੀ।
ਜੀ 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 ਜੀ। ਤੋਕੜ ਹੀ ਆ ਜੀ, ਤੋਕੜ ਖਾ ਕਰਕੇ ਖੜੇ ਨੇ।
ਪੁੱਜ ਕੇ ਤੋਕੜਿਆ।
ਆ ਜਾ ਲੱਡੂ ਵੀਰ, ਆ ਜਾ, ਆ ਜਾ, ਮੋੜ ਲਿਆ।
ਰਾਣੀ ਆਂਟੀ, ਰਾਣੀ ਆਂਟੀ, ਰਾਣੀ ਆਂਟੀ
ਮਿਲਦੀ ਕਿੱਦਾਂ ਵੀਰ ਜੀ ਇਹ?
ਮਿਲਦੀ ਵੀਰ ਜੀ ਪਾੜਾ ਪਾ ਕੇ ਯਾਰ, ਪਾੜਾ ਪਾ ਕੇ ਰੱਸੀ ਪਾਲਣੀ ਗਾੜੀ ਦੇ।
ਪਹਾੜਾ ਰੱਸੀ ਪਾਉਣੀ ਪੈਂਦੀ ਆ।
ਹਾਂਜੀ,
ਠੀਕ ਆ। ਹੁਣ ਜਿਹੜਾ ਚਵਾ ਕੇ ਦੇਣਾ ਸੱਤ ਕਿਲੋ।
ਸੱਤ ਕਿਲੋ ਚਵਾ ਕੇ ਦਵਾਂ ਵੀਰ ਜੀ ਆਪਣੇ ਕੋਲ।
ਸੱਜਰ ਨੇ ਵੀਰ ਜੀ ਕਿੰਨਾ ਚਵਾਇਆ ਨੇ?
ਸੋ ਜਰ ਵੀਰ ਉਹਦੇ ਆਂਦੇ ਵੀ ਅਸੀਂ ਬਾਰਾਂ ਤੇਰਾਂ ਕਿਲੋ ਚੋਇਆ ਵਾ, ਬਾਕੀ ਆਪਣੇ ਗਰੰਟੀ ਕੋਈ ਨਹੀਂ ਰੁਪਈਏ ਦੀ ਜੀ।
ਠੀਕ ਆ। ਤੇ ਬਣੀ ਨੂੰ ਬਣੀ ਬੁਣੀ ਕਿ ਨਹੀਂ?
ਬਣੀ ਬੁਣੀ ਵੀਰ ਘਰ ਵਾਲੇ ਦੱਸ ਦਿੰਦੇ ਮਹੀਨਾ ਖੰਡ, ਉਹ ਚ ਆਪਣੀ ਗਰੰਟੀ ਰੁਪਈਏ ਦੀ ਨਹੀਂ ਹੈਗੀ।
ਹਾਂ ਠੀਕ ਆ। ਤੇ ਜੀ
ਆਪਣੀ ਇਹੋ ਗਰੰਟੀ ਹੈ ਵੀਰੇ, ਚੋ ਕੇ ਲੈ ਇੱਥੋਂ ਕੋਈ ਦੋ ਨਾਲ ਲੈ, ਤਿੰਨ ਨਾਲ ਚੋਲੇ, ਆਪਣੀ ਤਸੱਲੀ ਇਹ ਹੈ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਮੈਂ ਨਾ ਪੰਦਰਾਂ ਹਜ਼ਾਰ ਕਰ ਲਈਏ,
ਜੈ ਜੈ ਕਰੀਏ ਜਿੰਨੇ ਕੁ ਦੀ ਦੇਣੀ ਆ।
ਕਿਹਨੇ ਦੱਸ ਦਿਓ ਭਿੰਡਰ ਸਾਹਿਬ ਜਿੰਨੇ ਉਹਨਾਂ ਦੇ ਦਾਂਗੇ,
ਮੈਂ ਕਹਿੰਦਾ ਦੋ ਹਜ਼ਾਰ ਡਾ ਦਈਏ,
ਤਿੰਨ ਹਜ਼ਾਰ ਛੱਡ ਦਾਂਗੇ ਵੀਰ ਜੀ, ਬਾਰਾਂ ਹਜ਼ਾਰ ਦੇ ਦਾਂਗੇ।
ਬਾਰਾਂ ਹਜ਼ਾਰ ਦੀ। ਠੀਕ ਆ। ਮੌਕੇ ਤੇ ਛੋੜ ਹੋ ਜੂ।
ਉਹ ਚੋਂ ਵੀ ਮੈਂ ਪਾਈ ਗਿਆ ਭੈਣ ਭਰਾ ਦਾ ਮਾਨਤਾਨ ਕਰਾਂਗਾ, ਕੋਈ ਗੱਲ ਨਹੀਂ।
ਠੀਕ ਆ। ਤੇ ਅੱਗੇ ਆ ਗਈ, ਅੱਗੇ ਵੀ ਤੋਕੜ।
ਤੋਕੜ ਤੋਕੜ ਵੀਰ ਜੀ
ਤੋਰੋ ਵੀਰ ਜੀ ਇਹਨੂੰ ਵੀ। ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਤਾਂ ਸੱਤ ਕਿਲੋ ਹੋਊਗਾ ਵੀਰ ਜੀ।
ਸੱਤ ਕਿਲੋ ਦੁੱਧ ਹੋਊਗਾ ਇਹਦੇ ਕੋਲ। ਠੀਕ ਆ ਜੀ। ਬਣੀ ਬੁਣੀ ਕਿ ਨਹੀਂ ਇਹ ਗਾਂ?
ਬਣੀ ਵੀਰ ਜੀ ਇਹਨੂੰ ਹੋਏ ਪੰਜ ਸੱਤ ਦਿਨ ਦੀ ਗੱਲ ਕਰਨੀ।
ਪੰਜ ਤੋਂ ਸੱਤ ਦਿਨ। ਤੇ ਦੁੱਧ
ਦੁੱਧ ਵੀਰ ਸੱਤ ਕਿਲੋ ਹੋਊਗਾ,
ਸੱਤ ਕਿਲੋ ਦੁੱਧ। ਆਹ ਵੇਖੋ ਜੀ।
ਉਹ ਤਾਂ ਬਾਹਰ ਹੀ ਉਹ ਭੋਰਾ ਅੰਦਰ ਨਹੀਂ ਹੁੰਦਾ।
ਜੀ। ਸੋਹਣੀ ਸੁਨੱਖੀ ਇਹ ਵੀ ਪੂਰੀ ਆ।
ਇਹ ਪਿਓਰ ਜਰਸੀ ਜੀ ਵੀਰ, ਦੁੱਧ ਚਿੱਟਾ ਜਿਹਦਾ ਵੀ।
ਬਾਕੀ ਡਿਮਾਂਡ ਬਹੁਤ ਜ਼ਿਆਦੀ ਆ ਤੋਕੜਾਂ ਵੈੜਾਂ ਦੀ। ਕਈਆਂ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਤੇ ਅੱਜ ਤੁਹਾਨੂੰ ਤੋਕੜਾਂ ਵੈੜਾਂ ਇੱਕੇ ਘਰੋਂ ਮਿਲ ਜਾਣੀਆਂ ਚਾਰ, ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਆ ਹਨਾ।
ਆਪਾਂ ਪਾਉਣੀਆਂ ਤੋਕੜਾਂ ਸਾਰੀਆਂ, ਚਾਰ ਦੀਆਂ ਪੰਜ ਜੇ ਐ ਪੱਧਰੇ ਮੁੱਲ ਕਰਾਂਗੇ ਵੀਰ ਜੀ, ਆਪਾਂ ਮੁੱਲ ਕੋਈ ਲੈਣ ਦੇਣ ਵਾਲੇ ਕਰਾਂਗੇ।
ਠੀਕ ਆ।
ਬਾਕੀ ਹੈ ਵੀ ਠੰਡੀ ਜੇ ਵੈੜ, ਠੀਕ ਆ, ਕੋਈ ਠੰਡੀ ਤੀਰ, ਕੋਈ ਰੱਸੀ ਰੁੱਸੀ ਲੋੜ, ਕੋਈ ਪਹਾੜੇ ਦੀ ਲੋੜ ਜੀ, ਠੀਕ ਆ।
ਆਹ ਵੇਖੋ ਜੀ, ਠੰਡੀ ਧੀਰੀ, ਰੱਸੀ ਪਾਉਣ ਦੀ ਲੋੜ। ਠੀਕ ਆ। ਤੇ ਮੁੱਲ ਦੱਸ ਵੀਰੇ ਦਾ।
ਮੁੱਲ ਵੀਰ ਜੀ ਦਾ ਵੀਹ ਹਜ਼ਾਰ ਰੁਪਈਆ, ਜਿੰਨਾ ਭਿੰਡਰ ਸਾਹਿਬ ਕਰਾ ਦੋਗੇ ਉਹਨਾਂ ਆਪਾਂ ਕਰ ਦਾਂਗੇ, ਨਾ ਨਹੀਂ ਕਰਦਾ ਨਾ।
ਮਾਣ ਤਾਣ ਦੋ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ ਦੀ।
ਤਿੰਨ ਹਜ਼ਾਰ ਛੱਡਾਂ ਭਿੰਡਰ ਸਾਹਿਬ, ਆਹੋ ਉਹ ਚੋਂ ਸੌ ਰੁਪਏ ਛੋੜੂਗੀ।
ਠੀਕ ਆ। ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ ਹਾਂਜੀ।
ਅਗਲੀ ਜਿਹੜੀ
ਇਹਦਾ ਪਤਾ ਮਸਲਾ ਕੀ ਵੀਰ ਜੀ, ਇਹਦੀਆਂ ਨਾ ਆਹ ਤਾਂ ਚ ਧਾਰਾਂ ਘੱਟ ਜੇ, ਆਹ ਉਰਲਾ ਥਾਣੇ ਵੇਲਾ ਧਾਰਾਂ ਘੱਟ ਜੇ ਥਾਂ ਚੋਂ ਪਰਲੇ ਥਾਂ ਚੋਂ ਇਹ ਪਹਾੜਾ ਪਾ ਕੇ ਮਿਲਦੀ ਜੇ ਵੀਰ ਜੀ।
ਹਾਂਜੀ, ਠੀਕ ਆ। ਪਿਛਲਾ ਥਣ ਜਿਹੜਾ ਪਿਛਲੇ ਥਣ ਦੇ ਬਹਿਣੀ ਬਹਿਣੀ ਵਾਲੇ ਬੰਨੇ, ਠੀਕ ਆ, ਪਹਾੜਾ ਪਾ ਕੇ ਮਿਲਦੀ ਆ।
ਹਾਂਜੀ ਹਾਂਜੀ,
ਦੁੱਧ ਕਿੰਨਾ ਇਹਦੇ ਕੋਲ?
ਪਹਾੜਾ ਪਾ ਕੇ ਮਿਲਦੀ ਜੇ। ਹਾਂਜੀ, ਦੁੱਧ ਵੀਰ ਜੀ ਥੱਲੇ ਸੱਠ ਕਿਲੋ ਹੋਊਗਾ, ਸੱਤ ਅੱਠ ਸੱਤ ਲੱਖ ਚਲੋ ਅੱਠ ਕਿਲੋ ਦੁੱਧ ਹੋਊਗਾ ਥੱਲੇ।
ਦੁੱਧ ਕਿੰਨਾ ਇਹਦੇ ਕੋਲ? ਸੱਤ ਕਿਲੋ ਦੁੱਧ, ਅੱਠ ਕਿਲੋ ਜਾਂ ਸੱਤ ਕਿਲੋ ਮੰਨ ਲੈ ਤੇ।
ਚਲੋ ਵੀਰ ਜੀ ਸੱਤ ਕਿਲੋ ਮੰਨ ਲੈ, ਕੋਈ ਸੱਤ ਕਿਲੋ ਮੰਗ ਕੇ ਚੋਵੇ ਵੀਰ ਜੀ।
ਠੀਕ ਆ,
ਹਾਂਜੀ, ਕੋਈ ਵੀਰ ਜੀ ਧਾਰਾਂ ਘੱਟ ਜੇ, ਇਹ ਨਹੀਂ ਵੀ ਤਿੱਲੜ ਹੋਊਗੀ। ਬਾਕੀ ਕੋਈ ਆਪਣੀ ਸਮਝ ਨਾ ਲਵੇ ਵੀਰ, ਆਪਣੀ ਚੋਗੇ ਲਵੇ।
ਤੇ ਲੜਨੀ ਕੀ? ਠੀਕ ਠੀਕ ਆ, ਠੀਕ ਆ।
ਦੁੱਧ ਸੱਤ ਕਿਲੋ ਆਪਾਂ ਚਵਾ ਦਾਂਗੇ ਇੱਥੋਂ ਆਪਣੇ ਘਰੋਂ।
ਤੇ ਸੂਈ ਨੂੰ ਪਤਾ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਵੀਰ ਜੀ ਨੂੰ ਤਿੰਨ ਕੁ ਮਹੀਨੇ ਹੋ ਗਏ ਆ, ਪਰ ਆਪਣੀ ਗਰੰਟੀ ਰੁਪਈਏ ਦੀ ਨਹੀਂ ਹੈਗੀ।
ਠੀਕ ਆ,
ਸੂਈ ਸੱਜਰ ਦੀ ਵੀਡੀਓ ਦੇ ਦਾਂਗੇ ਆਪਾਂ, ਪਰ ਆਪਣੀ ਗਰੰਟੀ ਨਹੀਂ ਰੁਪਈਏ ਦੀ।
ਸੱਜਰ ਦੀ ਵੀਡੀਓ ਹੈਗੀ।
ਸੱਜਰ ਦੀ ਵੀਡੀਓ ਮੇਰੇ ਕੋਲ ਹੈਗੀ ਆ, ਇੱਕ ਇਹ ਵੀਰ ਆਪਣੇ ਸੱਜਣ ਕੋਲ ਹੈਗੀ ਇੱਕ, ਉਹਦੇ ਕੋਲ ਲੈਂਦੀ ਆਪਾਂ, ਸੱਜਰ ਦੀ ਵੀਡੀਓ ਹੈਗੀ ਉਹਦੇ ਕੋਲ ਵੀਰ ਜੀ।
ਠੀਕ ਆ, ਆਹ ਵੇਖੋ, ਕਰੋ ਚੈੱਕ। ਤੇ ਡੱਬ ਚੰਗਾ ਵਾ, ਇਹ ਆ ਕਿ ਥੋੜਾ ਸਾਂਭੀ ਘੱਟ ਕਿਸੇ ਨੇ ਪਹਿਲਾਂ, ਸੋਹਣੀ ਸੁਨੱਖੀ ਪੂਰੀ ਆ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ, ਗਾਂ ਚੰਗੀ ਮਾੜੀ ਨਹੀਂ ਗਾਂ।
ਆਹ ਵੇਖੋ ਜੀ, ਆਉਣ ਦੋ, ਆਉਣ ਦੇ, ਕਰੋ ਚੈੱਕ। ਥਣ ਥੁਣ ਬਾਕੀ ਤਿੰਨੇ ਥਣ ਬੜੇ ਸੋਹਣੇ ਆ, ਇੱਕ ਥਣ ਦੇ ਵਿੱਚ ਧਾਰਾਂ ਘੱਟ ਇਹਦੇ। ਆਹ ਵੇਖੋ
ਇਹ ਆਪਾਂ ਵੀਰ ਕਿਹੜਾ ਪੌਣੀ ਕੱਢਣਾ ਵਾ, ਕੋਈ ਗੱਲ ਨਹੀਂ।
ਠੀਕ,
ਬਾਕੀ ਆਪਾਂ ਨੂੰ ਉਹ ਨਹੀਂ ਹੈਗਾ ਕੋਈ, ਇਹ ਆਪਾਂ ਭੈਣ ਭਰਾ ਨੂੰ ਚੋਣ ਵਾਲੇ ਦੇਣੇ ਵੀ ਜਿਹੜਾ ਚੋਗੇ ਰਮਾਨ ਆਪਣਾ ਘਰ ਦਾ ਟਾਈਮ ਪਾਸ ਕਰੀ ਜਾਓ ਵੀਰਾ, ਬੜਾ ਵਧੀਆ ਸਰੀ ਜਾਊ ਵੀਰ ਜੀ।
ਟਾਈਮ ਸਾਰੀ ਜਾਣਾ ਇਹਨੇ। ਤੇ ਬਾਕੀ ਇਹ ਜਿਹੜੇ ਜਿਹੜੇ ਵੀਰ ਨੂੰ ਲੋੜ ਹੋਈ ਨਾ ਇਦਾਂ ਦੀ ਵੈੜ ਦੀ, ਉਹਦੇ ਕੋਲ ਵੀਡੀਓ ਵੇਖਣ ਨੂੰ ਫੋਨ ਨਹੀਂ ਹੋਣਾ।
ਬਸ ਸੋਚ ਕੇ ਫੋਨ ਨਹੀਂ ਹੋਣਾ ਕੋਈ ਭੈਣ ਭਰਾ ਦਾ ਭਲਾ ਹੋਵੇ, ਚਲੋ ਅਸੀਂ ਵੀ ਕਿਸੇ ਦਾ ਕਰ ਸਕਦੇ, ਕੋਈ ਰੱਬ ਆਡਾ ਕਰੂਗਾ।
ਤੇ ਲਾਗੇ ਬੰਨੇ ਜੇ ਕੋਈ ਆਂਢੀ
ਤੇ ਇੱਕ ਬੇਨਤੀ ਆ ਵੀਰ ਕਿ ਲਾਗੇ ਬੰਨੇ ਵੀ ਵੀਰ ਭਰਾ ਮਾਤੜ ਕੋਈ ਭੈਣ ਭਰਾ ਹੋਵੇ ਨਾ, ਉਹਦਾ ਸਾਥ ਦੇਈ ਦਿੰਦਾ।
ਦੱਸ ਦਿਆ ਕਰੋ ਆਂਢੀਆਂ ਗੁਆਂਢੀਆਂ
ਜੇ ਕੋਈ ਨਾ ਕੋਈ ਵੇਖਣ ਵਾਲਾ ਹੋਵੇ ਨਾ, ਉਹਨੂੰ ਵਿਖਾ ਦਿੰਦੀ ਵੀ ਲੈ ਵੀਰ ਤੇਰੇ ਮਤਲਬ ਦੀ ਚੀਜ਼ ਹੈਗੀ ਕੋਈ, ਠੀਕ ਆ।
ਵੀ ਤੇਰੇ ਲੈਣ ਵਾਲੀ ਆਈ ਆ। ਕਈ ਵਾਰ ਉਹਨਾਂ ਦੇ ਖਿਆਲ 'ਚ ਨਹੀਂ ਹੁੰਦਾ ਵੀ ਫੋਨ ਤੇ ਵੀਡੀਓ ਵੇਖ।
ਕਿ ਉਹਨਾਂ ਨੇ ਖਿਆਲ ਚ ਹੋਣਾ ਵੀਰ ਜੀ ਕਿਤੇ ਫੋਨ ਤੇ ਮੇਰੇ ਵਾਂਗੂ ਬਟਨ ਵਾਲਾ ਨਾਲ ਕੋ ਤੇ ਕਿੱਥੋਂ ਵੇਖ ਲੂ ਵੱਡੇ ਫੋਨ 'ਚ ਵੀਰ ਜੀ।
ਜੀ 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 ਜੀ। ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀਰ ਜੀ ਦਸ ਹਜ਼ਾਰ ਰੁਪਈਆ, ਦੋ ਹਜ਼ਾਰ ਵੀ ਛੱਡ ਦਾਂਗੇ ਜੀ।
ਮਾਣ ਤਾਣ ਅੱਠ ਹਜ਼ਾਰ ਦੀ, ਬਾਕੀ ਫੋਨ ਕਰੇ ਕੋਈ।
ਹਾਂਜੀ, ਫੋਨ ਕਰੇ ਜੇ ਕੋਈ ਭੈਣ ਭਰਾ ਕੋ ਮੇਰੇ ਕੋਲ ਬਟਨ ਵਾਲਾ ਫੋਨ, ਹਜ਼ਾਰ ਹੋਰ ਛੱਡੂ ਵੀਰ,
ਠੀਕ ਆ, ਸੱਤ ਹਜ਼ਾਰ ਦੀ।
ਸੱਤ ਹਜ਼ਾਰ ਦੇਵਾਂਗੇ ਜੀ।
ਠੀਕ ਆ, ਫੋਨ ਲਾ ਲੇਗੇ।
ਉਹਦੇ ਵੀ ਛੋੜ ਕਰਾਂਗੇ ਵੀਰ ਜੀ, ਭੱਜਦੇ ਫੇਰ ਨਹੀਂ ਆਪਾਂ।
ਠੀਕ। ਤੇ ਅੱਗੇ ਆ ਗਈ ਇੱਕ ਹੋਰ, ਤੋਰ ਲੱਡੂ ਵੀਰ ਇਹਨੂੰ ਤੋੜ ਲਾ ਬਾਹਰ ਨੂੰ ਹੀ।
ਹਾਂਜੀ, ਉਹ ਵੀ ਤੋਕੜ ਜੇ ਵੀਰ ਜੀ, ਤੂੰ ਪਰਾਂ ਤੋੜ ਦੇ ਲੜਾ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਜੀ ਇੱਥੇ ਕੀ ਆ, ਸੱਤ ਕਿਲੋ ਹੀ।
ਸੱਤ ਕੁ ਕਿਲੋ ਹੀ।
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਵੀਰ ਜੀ।
ਆਹ ਵੇਖੋ, ਕਰੋ ਚੈੱਕ, ਸੱਤ ਕਿਲੋ ਦੁੱਧ। ਤੇ ਸੂਈ ਇਹਨੂੰ ਪਤਾ ਕੋਈ?
ਸੂਈ ਦਾ ਨਹੀਂ ਵੀਰ ਜੀ ਆਪਾਂ ਨੂੰ ਪਤਾ ਇਹਦਾ ਵੀ ਨਾ ਵੀਰ, ਬਣੀ ਨੂੰ ਦੋ ਚਾਰ ਦਿਨ ਇਹ ਬਣੀ ਕਾਹਦੀ ਆ ਵੀਰ, ਦੋ ਚਾਰ ਦਿਨ ਦੀ ਗਰੰਟੀ ਰੁਪਈਏ ਦੀ ਨਹੀਂ ਹੁੰਦੀ, ਮਹੀਨੇ ਦੀ ਗਰੰਟੀ ਨਹੀਂ ਹੁੰਦੀ ਵੀਰ ਜੀ ਕੋਈ।
ਤੇ ਬਣੀ ਬੁਣੀ ਦਾ? ਠੀਕ ਆ। ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਜੀ।
ਹਾਂ, ਸਾਰੇ ਸਾਫ ਹੈ ਵੀਰ, ਸਾਫ ਸਾਫ ਸਾਫ।
ਜੀ ਜੀ, ਮੋੜ ਲਾ ਵੀਰ। ਬਾਕੀ ਥਣ ਚੰਗਾ ਸੋਹਣਾ ਲੱਗਾ, ਮੋਟਾ ਥਣ ਲੱਗਾ।
ਠੰਡੀ ਵੀਰ ਜੀ ਇਦਾਂ ਹੀ ਹੈ, ਬਰਫ ਵਰਗੀ ਠੰਡੀ ਜੇ, ਭਾਵੇਂ ਦੋ ਮਹੀਨੇ ਬਾਅਦ ਚੋਲੋ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆਹ ਵੇਖੋ, ਕਰੋ ਚੈੱਕ ਜੀ। ਤੇ ਵੀਰ ਜੀ ਇਹ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਵੀਰ ਜੀ ਉਹ ਪਰਲੀ ਗਾਂ ਨਾ ਭਾਵੇਂ ਇਹ ਲੈ ਜੇ ਕੋਈ ਉਹ ਲੈ ਜੇ, ਇਹਦਾ ਮੁੱਲ ਵੀਹ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ।
ਕਿੰਨਾ? ਸਤਾਰਾਂ ਸਤਾਰਾਂ ਹਜ਼ਾਰ ਛੋੜ
ਹਾਂ ਨਾ ਵੀਰ ਬੱਤੀ ਹਜ਼ਾਰ ਜੋੜਾ ਦੇ ਦਾਂਗੇ ਤੁਹਾਨੂੰ।
ਬੱਤੀ ਹਜ਼ਾਰ ਦਾ।
ਜੋੜਾ ਲੈ ਕੋਈ ਬੱਤੀ ਹਜ਼ਾਰ,
ਸੋਲਾਂ ਸੋਲਾਂ ਹਜ਼ਾਰ ਦੀਆਂ ਹੋ ਗਈਆਂ ਕਿ। ਬਾਕ ਬਾਕੀ ਫੋਨ ਕਰੇ ਕੋਈ।
ਸੋਲਾਂ ਸੋਲਾਂ ਬੱਤੀ ਹਜ਼ਾਰ ਜੋੜਾ। ਜੇ ਕੋਈ ਜੋੜਾ ਖਰੂ ਬੱਤੀ ਬੱਤੀ ਹਜ਼ਾਰ ਦਾ, ਬੱਤੀ ਹਜ਼ਾਰ ਦਾ ਜੋੜਾ, ਉਹਦਾ ਸਤਾਰਾਂ ਸਤਾਰਾਂ ਹਜ਼ਾਰ ਦੇਵਾਂਗੇ ਵੀਰ ਜੀ।
ਠੀਕ ਹੈ। ਤੇ ਇੱਕ ਆਹ ਨਗੀਨਾ
ਇਹ ਵੀ ਵੀਰ ਇਹਦਾ ਤੋਕੜੀ ਤੋਕੜੀ ਹੋਈ ਵੈੜ, ਠੰਡੀ ਵੀ ਵੀਰ ਜੀ ਇਦਾਂ, ਠੰਡੀ ਇਹ ਵੀ ਇਦਾਂ ਜੀ, ਪੂਛ ਨਹੀਂ ਹੈਗੀ ਦੀ।
ਤੋਕੜ। ਠੀਕ ਆ, ਪੂਛ ਨਹੀਂ ਹੈਗੀ ਇਹਦੀ ਹਨਾ। ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਥੱਲੇ ਸੱਤ ਕਿਲੋ ਵੀਰ ਜੀ, ਸੱਤ ਕਿਲੋ।
ਸੱਤ ਕਿਲੋ। ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਵੀ ਇਹੋ ਹੀ ਰੇੜੀ, ਇਹਦੇ ਸੋਲਾਂ ਹਜ਼ਾਰ ਦੇ ਦਾਂਗੇ ਵੀਰ ਜੀ।
ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ, ਪੰਦਰਾਂ ਦੀ ਦੇ ਦੇ ਪਰਾਂ।
ਦੇਤੀ ਵੀਰ ਜੀ, ਦੇਤੀ ਪੰਦਰਾਂ ਦੇ ਦਾ, ਸੌ ਰੁਪਏ ਛੋੜ ਕਰਾਂਗੇ।
ਤੋਰ ਤੋਰ ਕੇ ਦਿਖਾ ਦੇ ਵੀਰ ਮਾੜਾ ਜਿਹਾ।
ਤੋਰ ਤੇ ਤੋਰ ਦੇ ਵੀਰ, ਤੋਰ ਦੋ ਤੋਰ
ਆਹ ਵੇਖੋ, ਇਹ ਕੱਦ ਕਾਠ ਚੰਗਾ ਇਹਦਾ, ਬਣੀ ਇਹਦਾ ਵੀ ਨਹੀਂ ਪਤਾ ਕਿ ਨਹੀਂ ਬਣੀ। ਆਹ ਵੇਖੋ ਜੀ, ਕਰੋ ਚੈੱਕ। ਬਾਕੀ ਕੱਦ ਕਾਠ ਚੰਗਾ ਵੱਡਾ ਇਹਦਾ ਵੀ, ਤਾਂ ਥਣ ਬੜੇ ਸੋਹਣੇ ਨੇ। ਛੇ ਤੋਂ ਸੱਤ ਕਿਲੋ ਦੁੱਧ ਵੀਰ ਦੱਸਦਾ ਵਾ। ਆਹ ਵੇਖੋ ਜੀ, ਤੇ ਪੰਦਰਾਂ ਹਜ਼ਾਰ ਦੀ ਦੇ ਦੂਗਾ। ਆਉਣ ਦੇ ਜਰਸੀ ਆ ਜੀ ਇਹ, ਕਰੋ ਚੈੱਕ।
ਮੁੱਲ ਵੀ ਪੈਂਤੀ ਹਜ਼ਾਰ ਰੁਪਏ ਦੇਵਾਂਗੇ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਵੀਰੇ ਹੋਏ ਭੈਣ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ, ਇੱਥੇ ਚੋਗੇ ਖੜੋ ਵੀਰ ਆਪਣਾ, ਬਾਅਦ ਦਾ ਰੁਪਈਏ ਦਾ ਲਾਮਾ ਨਹੀਂ।
ਠੀਕ ਆ
ਐਨੂੰ ਤੁਰ ਪਈ ਤੁਹਾਡੀ ਜੇ, ਐਨੂੰ ਤੁਰ ਪਈ ਤੇ ਸਾਡੀ ਹੋਊ ਵੀਰ।
ਜੀ, ਠੀਕ ਹੈ ਜੀ, ਸਹੀ ਆ।
ਠੀਕ ਹੈ ਜੀ।
ਵੀਰ ਨੂੰ ਫੋਨ ਕਰ ਲਿਓ। ਵੀਰ ਨੇ ਟੋਟਲ ਸੱਤ ਅੱਠ ਪਸ਼ੂ ਸੇਲ ਕਰਨੇ ਆ ਤੇ ਸਾਰੇ ਦੁੱਧ ਵਾਲੇ ਹੀ ਆ, ਸੂਏ ਸਵਾਏ ਹੀ ਆ। ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।